ਆਪਦੀ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਪਹਿਲਾਂ ਤਾਂ ਜੀ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਤੇ ਬਾਕੀ ਦੱਸੀ ਬਈ ਇੱਧਰ।
ਲੱਖ ਲੱਖ ਵਧਾਈਆਂ ਭਾਈ ਲੋਹੜੀ ਦੀਆਂ ਸਭ ਨੂੰ, ਲੱਖ ਲੱਖ ਵਧਾਵੇ ਲੋਹੜੀ, ਬਹੁਤ ਬਰਕਤ ਬਾਰ ਆਈ ਹੈ। ਤੇ
ਜਿਵੇਂ ਬਈ ਅੱਜ ਲੋਹੜੀ ਆ, ਜਿਵੇਂ ਅਗਲਾ ਕਹਿੰਦਾ, ਪਹਿਲਾਂ ਕਹਿੰਦੇ ਆ ਵੀ ਲੋਹੜੀ ਤੋਂ ਬਾਅਦ ਦਿਨ ਜੇ ਖੁੱਲਣ ਲੱਗ ਜਾਂਦੇ ਆ, ਹੁਣ ਕੱਲ੍ਹ ਤੋਂ ਫਿਰ ਵੱਡੇ ਹੋਣ ਲੱਗ ਜਾਣਗੇ ਦਿਨ।
ਹੂੰ ਨਹੀਂ ਜੀ, ਦਿਨ ਜੀ ਕੋਈ ਪਤਾ ਨਹੀਂ, ਇਹ ਮੌਸਮ ਦਾ ਹਿਸਾਬ ਹੈ, ਇਹ ਕੋਈ ਮੌਸਮ ਦਾ ਹਿਸਾਬ ਹੁੰਦਾ ਹੈ, ਆਪਣਾ ਕੋਈ ਆਪਣਾ ਰੱਖਿਆ ਨਹੀਂ ਹੋਇਆ ਮੌਸਮ, ਇਹ ਕਿਹੜਾ ਕਿ ਆਪਣਾ ਉਹ ਮੌਸਮ ਅੱਡੇ, ਇਹ ਮੌਸਮ ਦੇ ਹਿਸਾਬ ਨਾਲ ਚੱਲਣਗੇ ਦਿਨ।
ਅੱਛਾ, ਆਹੋ, ਜਿਵੇਂ ਅਗਲਾ ਕਹਿੰਦਾ ਕਿ ਲੋਹੜੀ ਤੋਂ ਬਾਅਦ ਦਿਨ ਜੇ ਵੱਡੇ ਹੋਣ ਲੱਗ ਜਾਂਦੇ ਆ।
ਨਾ ਦਿਨ ਤਾਂ ਵੱਡੇ ਹੋਣ ਲੱਗੇ ਤੇਰਾਂ ਪੁੱਤ ਜੀ।
ਤੇਰਾਂ ਪੋਹ ਤੋਂ। ਠੀਕ ਆ।
ਹਾਂ, ਤੇਰਾਂ ਪੁੱਤ ਦਿਨ ਵੱਡੇ ਹੋਣ ਲੱਗ ਜਾਂਦੇ ਨੇ।
ਹੂੰ।
ਅਤੇ ਉਦੋਂ ਪਹਿਲਾਂ ਅਸੀਂ ਪੰਦਰਾਂ ਪੰਜ ਸੱਤ ਮਿੰਟ ਪਹਿਲਾਂ ਉੱਠਣ ਲੱਗ ਗਏ।
ਪਹਿਲਾਂ ਉੱਠਣ ਲੱਗ ਗਏ।
ਹਾਂ, ਉਦੋਂ ਕੁਛ ਹੋਰ ਸੀ। ਤੇਰਾਂ ਪੁੱਤ ਪੰਜ ਪੰਜ ਚਾਰ ਮਿੰਟ ਪਹਿਲਾਂ ਦਿਨ ਉੱਠਣ ਲੱਗ ਜਾਂਦੇ ਨੇ, ਉੱਠਣ ਲੱਗ ਜਾਂਦੇ ਨੇ।
ਠੀਕ ਆ।
ਉਦੋਂ ਪਹਿਲਾਂ ਉੱਠਣ ਲੱਗ ਜਾਂਦਾ, ਉਦੋਂ ਦਿਨ ਖੜ੍ਹਨ ਲੱਗ ਜਾਂਦੇ ਉਹ 'ਚ। ਅਸੀਂ ਰੋਜ਼ ਦੇਖਦੇ ਹਾਂ, ਮੈਂ ਕਮਰੇ 'ਚ ਪਿਆ ਹੁੰਦਾ, ਮੈਨੂੰ ਸੀਸਾ ਦਿੰਦਾ, ਸੀਸੇ 'ਚ ਮੈਨੂੰ ਦਿੰਦਾ ਵੀ ਅੱਜ ਦਿਨ ਕਿੰਨੇ ਜਿਹੜੇ ਅੱਜ ਕਿੰਨੇ ਵਜੇ ਚੜ੍ਹਦਾ, ਸਭ ਕੁਛ ਦਿੰਦਾ।
ਹੂੰ ਹੂੰ। ਠੀਕ ਹੈ। ਠੀਕ ਆ। ਸੀਸੇ ਵੀ ਦੀ।
ਹਾਂ, ਇਹ ਪਰ ਸਭ ਕੁਛ ਚੜ੍ਹਦਾ ਇਹ।
ਠੀਕ ਆ। ਠੀਕ ਆ।
ਹਾਂ, ਹੁਣ ਉਹ ਅੱਗੇ ਨਾਲੋਂ ਦਿਨ ਪਹਿਲਾਂ ਚੜ੍ਹਦਾ।
ਪਹਿਲਾਂ ਚੜ੍ਹਦਾ।
ਹਾਂ,
ਕਿੰਨੇ ਕੁ ਮਿੰਟਾਂ ਦਾ ਫਰਕ ਪੈ ਗਿਆ ਊਂ?
ਇਹ ਮਿੰਟ ਸੱਤ ਮਿੰਟਾਂ ਦਾ ਫਰਕ ਪੈ ਗਿਆ ਜੀ।
ਸੱਤ ਦਾ ਪੈ ਗਿਆ।
ਹਾਂ, ਸੱਤ ਮਿੰਟਾਂ ਦਾ ਫਰਕ ਪੈਂਦਾ।
ਠੀਕ ਆ।
ਹੂੰ
ਫਿਰ ਹੁਣ ਤਾਂ ਕੱਲ੍ਹ ਤੋਂ ਹੋਰ ਪੈ ਜੂ ਫਰਕ।
ਹਾਂ, ਕੱਲ੍ਹ ਤੋਂ ਹੋਰ ਪੈਂਦਾ ਫਰਕ।
ਠੀਕ ਆ।
ਅਸੀਂ ਦੋ ਰੋਜ਼ ਦੇਖਦੇ ਪਿਆ ਮੰਜੇ 'ਚ, ਮੈਂ ਦੇਖੀ ਜਾਂਦਾ, ਉੱਠਦਾ ਮੈਂ ਨਹੀਂ, ਮੈਂ ਉਹ 'ਚ ਦੇਖਦਾ ਹੁੰਦਾ ਆਪਦੇ, ਮੈਂ ਆਪਦਾ ਬਣਾ ਹੋਇਆ ਟਾਈਮ ਟੇਬਲ, ਟਾਈਮ ਟੇਬਲ ਤੋਂ ਮੈਂ ਉੱਠਦਾ ਹੁੰਦਾ ਹੈਂ।
ਅੱਛਾ। ਠੀਕ ਆ। ਠੀਕ ਆ। ਹਾਂ।
ਮੈਂ ਤਾਂ ਜੱਗਾ ਚਾਚਾ ਉੱਠਦੇ ਹੁੰਦੇ ਆ ਉੱਥੋਂ ਜਾ ਕੇ, ਜਦੋਂ ਉਦੋਂ ਹੁੰਦਾ ਟਾਈਮ ਟੇਬਲ ਤੋਂ ਉੱਠਦੇ ਅਸੀਂ ਹੈਂ।
ਠੀਕ ਆ।
ਜਦੋਂ ਸਾਡੀਆਂ ਉਹ ਬੇਰੀਆਂ ਹਿੱਲਣ ਲੱਗ ਜਾਂਦੀਆਂ ਨੇ, ਅਸੀਂ ਉਦੋਂ ਉੱਠਦੇ ਹਾਂ
ਠੀਕ ਆ।
ਹੈਂ। ਅਤੇ ਹੁਣ ਉਹ ਤੋਂ ਪਹਿਲਾਂ ਬੇਰੀਆਂ ਅੱਜ ਬਸ ਪਹਿਲਾਂ ਪਹਿਲਾਂ ਹੱਲਣ ਲੱਗ ਜਾਂਦੀਆਂ, ਹੁਣ ਚੱਲਣ ਲੱਗ ਜਾਂਦੀਆਂ ਨੇ,
ਠੀਕ ਠੀਕ ਆ।
ਪਹਿਲਾਂ ਹੱਲਣ ਲੱਗ ਜਾਂਦੀਆਂ ਨੇ ਉਹ ਬੇਰੀਆਂ। ਕਿੱਲਾ ਰੱਖਿਆ ਅਤੇ ਉਹ ਹੈ ਅਠਾਈ ਇਕਵੰਜਾ,
ਅਠਾਈ ਇਕਵੰਜਾ।
ਅਠਾਈ ਇਕਵੰਜਾ ਕਣਕ ਹੈ, ਖਾਣ ਖਾਤਰ ਬੀਜੀ ਹੈ।
ਖਾਣ 'ਚ ਵਧੀਆ ਉਹ?
ਹਾਂ ਜੀ, ਖਾਣ 'ਚ ਬਹੁਤ ਟੋਪ ਦੀ ਕਣਕ ਹੈ। ਪਿਛਲੇ ਸਾਲ ਬੀਜੀ ਹੈ, ਦੋ ਸਾਲ ਹੋ ਗਏ ਬੀਜਦੇ ਨੂੰ ਮੈਨੂੰ।
ਠੀਕ ਆ, ਵਧੀਆ ਰੋਟੀ ਬਣਦੀ ਆ।
ਹਾਂ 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 ਵਧੀਆ ਰੋਟੀ ਬਣਦੀ ਹੈ। ਅਠਾਈ ਇਕਵੰਜਾ ਕਣਕ ਬੀਜੀ ਹੈ ਅਤੇ ਉਹ ਮੈਂ ਆਏ ਸਾਲ ਬੀਜਦਾ ਇਕੱਲਾ।
ਠੀਕ ਆ। ਠੀਕ ਆ।
ਹਾਂ, ਅਤੇ ਡੂਢ ਬੋਰੀ ਇਹਦੀ ਬਣੂ ਚ।
ਠੀਕ ਆ।
ਹਾਂ,
ਅੱਜ ਟੀਮ ਦੇ ਦੂਜੇ ਮੈਂਬਰ ਕਿੱਧਰ ਰਹਿ ਗਏ?
ਟੀਮ ਦੇ ਮੈਂਬਰ ਜੀ ਅੱਜ ਥੋੜ੍ਹੇ ਜਿਹੇ ਬਿਜੀ ਹੋ ਗਏ ਲੋਹੜੀ ਕਰਕੇ।
ਹੂੰ।
ਹੂੰ ਥੋੜ੍ਹੇ ਜਿਹੇ ਕਿਤੇ ਪਾਰਟੀ ਪੂਰਟੀ 'ਤੇ ਵਗ ਗਏ।
ਵੀ ਠੀਕ ਹੈ।
ਹਾਂ, ਪਾਰਟੀ ਪੂਰਟੀ 'ਤੇ ਵਗ ਗਏ ਜੀ ਉਹ ਦੂਜੇ ਮੈਂਬਰ।
ਠੀਕ ਹੈ।
ਹੂੰ ਹਾਂ
ਉਹ ਲੋਕਾਂ ਨੂੰ ਕੀ ਸੁਨੇਹਾ ਦੇਣਾ ਵੀ ਕਿਵੇਂ ਮਨਾਉਣ, ਕਿਵੇਂ ਮਨਾਉਣ?
ਹੂੰ। ਲੋਕ ਜੀ ਵਧੀਆ ਬਣਾਉਣ ਲੋਹੜੀ, ਸਭ ਕੁਛ ਲੋਹੜੀ ਦਾ ਹੱਕ ਬਣਦਾ ਬਣਾਉਣ ਦਾ, ਵੀ ਕੁੱਲ ਮੰਨ ਮਨਾ ਕੇ ਇਹ ਤਿਉਹਾਰ ਹੁੰਦਾ, ਹੱਕ ਬਣਦਾ ਬਣਾਉਣ ਦਾ।
ਠੀਕ ਆ। ਠੀਕ ਆ। ਠੀਕ ਆ। ਠੀਕ ਆ।
ਹੂੰ ਹੂੰ ਇੱਕ ਦਾ ਤਿਉਹਾਰ ਹੁੰਦਾ ਇਹ।
ਠੀਕ ਆ। ਠੀਕ ਆ।
ਇੱਕ ਆਪਦਾ ਕੋਈ ਦਾਰੂ ਪੀਂਦਾ, ਕੋਈ ਕੁਛ ਕਰਦਾ, ਕੋਈ ਮਠਿਆਈ ਖਾਂਦਾ, ਕੋਈ ਕੁਛ ਕਰਦਾ, ਇਹ ਹੱਕ ਬਣਦਾ ਜੀ, ਇੱਕ ਦਾ ਬਣਦਾ ਹੱਕ ਬਣਦਾ।
ਹੂੰ ਹੂੰ। ਵੀ ਦਾਰੂ ਪੀਣ ਦਾ ਵੀ ਹੱਕ ਬਣਦਾ
ਹਾਂ ਨਾ, ਦਾਰੂ ਪੀਣ ਦਾ ਜੀ ਜਿਹੜਾ ਜੀ, ਹਾਂ ਜਿਹੜਾ ਪੀਂਦਾ ਉਹਦਾ ਹੱਕ ਬਣਦਾ।
ਜਿਹੜਾ ਪੀਂਦਾ। ਠੀਕ।
ਹੈਪੀ ਲੋਹੜੀ ਬਾਈ ਜੀ ਸਾਰਿਆਂ ਨੂੰ।
ਇਹ ਇਹ ਬਾਈ ਜਿਹੜੇ ਲੋਹੜੀ ਸੀ ਮੈਂ ਮੰਨ ਲਾ ਪਹਿਲਾਂ ਮਨਾਉਂਦੇ ਸੀਗੇ,
ਧੰਨਵਾਦ।
ਹਾਂ
ਪਹਿਲਾਂ ਵੀ ਤੇ ਹੁਣ ਵਾਲੀ ਚ ਕੀ ਫਰਕ ਹੈਗਾ? ਜਿਵੇਂ
ਫਰਕ ਆ ਭਾਈ ਪੂਰਾ,
ਬਾਈ, ਬਾਈ ਜੀ ਹੁਣ ਇਹ ਹੋ ਗਿਆ ਨਾ, ਇਹ ਪਿੰਡਾਂ 'ਚ ਫਰਕ ਪੈ ਗਿਆ।
ਪਹਿਲਾਂ ਇਕੱਠੇ ਹੋ ਕੇ ਬਹਿੰਦੇ ਸੀ ਜਾਂ ਕਿਵੇਂ ਕੀ ਸਿਸਟਮ? ਹੂੰ।
ਹੁਣ ਵਾਲੇ ਚ ਪੂਰਾ ਫਰਕ ਆ ਭਾਈ।
ਹੈਂ, ਪਿੰਡਾਂ 'ਚ ਫਰਕ ਪੈ ਗਿਆ, ਪਿੰਡਾਂ 'ਚ ਕੋਈ ਬਣਾਉਂਦਾ ਲੋਹੜੀ। ਹੂੰ ਹਾਂ ਘੱਟ, ਹਾਂ ਕੋਈ ਨਹੀਂ ਘਰ 'ਚ ਬਹਿੰਦਾ ਵੀ ਆਪਦੇ ਅੰਦਰ ਕਿਸੇ ਨੇ ਲੋਹੜੀ ਪਾਈ,
ਵੀ ਘੱਟ ਬਹਿੰਦੇ ਆ ਇਕੱਠੇ ਹੋ ਕੇ ਜਿਵੇਂ ਪਹਿਲਾਂ ਬਹਿੰਦੇ ਸੀ, ਉੱਥੇ ਹੀ ਤਿਲ ਸਿੱਟੇ
ਦੋ ਤਿੰਨ ਸੱਟੇ ਬਾਗੀ।
ਨਾ। ਪਹਿਲਾਂ ਕਿਵੇਂ ਹੁੰਦਾ ਸੀਗਾ?
ਪਹਿਲਾਂ ਤਾਂ ਬਾਈ ਜੀ ਸਾਡੇ ਹੁੰਦੀ ਅਸੀਂ ਆਪ ਹੀ ਖਰੀਦਦੇ ਰਹੇ ਹਾਂ, ਅਸੀਂ ਮੰਗ ਕੇ ਲਿਆਉਂਦੇ ਸੀ,
ਹੂੰ ਹੂੰ। ਪਾਥੀਆਂ ਪਹਿਲਾਂ।
ਪਾਥੀਆਂ ਮੰਗ ਕੇ ਲਿਆਉਂਦੇ ਸੀ, ਕੱਲੀਆਂ ਪਾਥੀਆਂ ਕੀ ਲੋਹੜੀ ਮੰਗ ਕੇ ਲਿਆਉਂਦੇ ਹੁੰਦੇ ਸੀ ਸਾਰਾ ਕੁਛ।
ਮਰੂੰਡੇ ਮੰਗ ਕੇ ਲਿਆਉਂਦੇ ਸੀ, ਮਰੂੰਡੇ ਮੰਗ ਕੇ ਲਿਆਉਂਦੇ ਸੀ।
ਹਾਂ ਹੂੰ ਐ ਬੁੱਕਾਂ ਨਾਲ ਮੰਗ ਕੇ ਲਿਆਉਂਦੇ ਰੋੜੀਆਂ, ਕਿਸੇ ਤੋਂ ਕੁਛ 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 ਸਭ ਕੁਛ ਲਿਆਉਂਦੇ ਹੁੰਦੇ ਸੀ।
ਅੱਛਾ। ਹੂੰ ਹੂੰ ਹੂੰ।
ਆਪ ਦੇਖਣ ਦੀ ਗੱਲ ਹੈ ਇਹ, ਕੋਈ ਬੜੀ ਵੱਡੀ ਗੱਲ ਨਹੀਂ।
ਠੀਕ ਆ। ਹੂੰ ਹੂੰ
ਹੂੰ ਸਭ ਕੁਛ ਨਾਲ ਸਾਡੇ ਹੁੰਦਾ ਸੀ।
ਹੂੰ।
ਅਤੇ ਹੁਣ ਤਾਂ ਲੋਹੜੀ ਬਸ ਘਰਾਂ ਘਰਾਂ ਦੀ ਹੋ ਗਈ ਜੀ।
ਘਰਾਂ ਘਰਾਂ 'ਚ ਹੀ ਰਹਿ ਗਈ।
ਹਾਂ, ਘਰਾਂ ਘਰਾਂ 'ਚ ਹੋ ਗਈ ਇਹ, ਕੋਈ ਬਾਹਲੀ ਇਹ ਵੱਡੀ ਸਮੱਸਿਆ ਨਹੀਂ ਹੈਗੀ ਸੀ ਅੱਗੇ ਵੀ ਜ਼ਿਆਦਾ ਲੋਹੜੀ ਹੁੰਦੀ ਸੀਗੀ ਅਤੇ ਹੁਣ ਵੀ ਉਹ ਹੋ ਜੂਗੀ ਨਾ, ਲੋਹੜੀ ਉਹੀ ਹੈ।
ਹੂੰ ਹੂੰ। ਠੀਕ ਆ।
ਹਾਂ, ਅਤੇ ਹੁਣ ਮਾੜੀ ਜਿਹੀ ਐਂ ਮੰਨ ਕੇ ਵੀ ਤਕਨੀਕ ਤਾਂ ਉਹੀ ਹੈ, ਹੈਂ ਤਕਨੀਕ ਤਾਂ ਉਹੀ ਹੈ ਲੋਹੜੀ ਦੀ।
ਬਸ। ਹੂੰ ਹੂੰ। ਠੀਕ ਆ।
ਲੋਕ ਮੰਨਦੇ ਨੇ ਲੋਹੜੀ ਨੂੰ, ਮੰਨਦੇ ਨੇ, ਕੋਈ ਕੁਛ ਖਾਂਦਾ, ਕੋਈ ਕੁਛ ਖਾਂਦਾ, ਕੋਈ ਕੁਛ ਖਾਂਦਾ ਹੈ, ਖਾਈ ਜਾਂਦੇ ਲੋਕ, ਕੋਈ ਮੀਟ ਖਾਂਦਾ, ਕੋਈ ਕੁਛ ਖਾਂਦਾ, ਕੋਈ ਕੁਛ ਖਾਈ ਜਾਂਦਾ।
ਹੂੰ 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 ਹੂੰ।
ਅਤੇ ਆਪਾਂ ਨਹੀਂ ਇਹ ਮੰਨਦੇ ਗੱਲ ਨੂੰ, ਚੀਜ਼ ਨੂੰ, ਵੀ ਲੋਹੜੀ ਮਨਾਓ ਆਪਦੇ ਪਰਿਵਾਰ ਨਾਲ, ਹੈਂ ਸਾਰੇ ਜਿੱਥੇ ਚਾਰ ਘਰ ਪਰਿਵਾਰ ਬੈਠਾ ਹੈ ਉੱਥੇ ਲੋਹੜੀ ਮਨਾਓ, ਇਹਨੂੰ ਚਾਰ ਪਰਿਵਾਰਾਂ ਨਾਲ ਲੋਹੜੀ ਮੰਨਦੀ ਹੈ।
ਠੀਕ ਆ। ਹੂੰ।
ਹੈਂ
ਬਾਕੀ ਜਿਵੇਂ ਆਪਣੇ ਤਾਂ ਫੇਰ ਵੀ ਬਹੁਤ ਫਰਕ ਆ, ਜਿਵੇਂ ਸਾਰੇ ਇਕੱਠੇ ਹੋ ਕੇ ਮਨਾਉਂਦੀਆਂ ਬੁੜੀਆਂ ਆਪਣੇ ਤਾਂ।
ਹਾਂ ਹਾਂ
ਨਹੀਂ, ਪਿੰਡਾਂ 'ਚ ਬਹੁਤ ਉਹ ਹੈਗਾ, ਇੱਕ ਦੂਜੇ ਦੀ ਕਿਸੇ ਨਾਲ ਬਣਦੀ ਨਹੀਂ ਹੈਗੀ, ਘਰੋਂ ਘਰੀ ਪੈਂਦੀਆਂ ਨੇ।
ਬਣਦੀ ਨਹੀਂ ਜੀ, ਬਣਦੀ ਨਹੀਂ, ਨਹੀਂ ਨਹੀਂ ਬਣਦੀ ਜੀ, ਨਹੀਂ ਨਹੀਂ ਬਣਦੀ ਨਹੀਂ
ਆਪਣੇ ਤਾਂ ਫੇਰ ਵੀ ਮੰਨ ਲਾ ਇੱਥੇ ਇਕੱਠੀ ਪੈਂਦੀ ਆ ਸਾਰਿਆਂ ਦੀ।
ਪਰਿਵਾਰ ਸਾਰਾ ਇਕੱਠੇ ਹੀ ਹੈ।
ਜੀ, ਬਣਦੀ ਨਹੀਂ। ਇਸ ਗੱਲ 'ਚ ਇਸ ਗੱਲ 'ਚ ਕਿਸੇ ਦੀ ਬਣਦੀ ਲੋਹੜੀ।
ਹੂੰ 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 ਹੂੰ।
ਅਤੇ ਆਪਣਾ ਤਾਂ ਅਜੇ ਵੀ ਸੱਤ ਘਰ ਅੱਠ ਘਰ ਇਕੱਠੇ ਪਾਈ ਜਾਂਦੇ ਲੋਹੜੀ।
ਹਾਂ ਹਾਂ।
ਹੂੰ ਆਪਾਂ ਸੱਤ ਅੱਠ ਘਰ ਲੋਹੜੀ ਪਾਈ ਜਾਂਦੇ ਹਾਂ,
ਨਹੀਂ, ਆਪਣਾ ਪਰਿਵਾਰ ਤਾਂ ਵੀ ਸਹੀ ਹੈ।
ਹੂੰ ਹੂੰ।
ਬਹੁਤ ਚੰਗੀ ਲੋਹੜੀ ਹੈ ਆਪਣੀ।
ਠੀਕ ਆ।
ਹੂੰ ਆਪਾਂ ਲੋਹੜੀ ਤੇ ਵੀ ਚੱਲਾਂਗੇ ਜੀ। ਇਹ ਤਾਂ ਇਹ ਤਾਂ ਇਹ ਤਾਂ ਆਪਣੀ ਲੋ- ਇਹ ਤਾਂ ਕੱਲੀ ਜੀ ਤੂੰ ਹੀ ਹੈ ਜੀ।
ਹਾਂ ਹਾਂ ਉਧਰ ਇਹਦਾ ਆਪਣੀ ਧੂਈ ਆ ਗਈ ਆ, ਧੂਈ ਆ ਗਈ। ਉਧਰ ਲੋਹੜੀ ਵੀ ਦਿਖਾਉਂਦੇ ਆਪਾਂ ਤੁਹਾਨੂੰ।
ਇਹ ਤਾਂ ਪੁਰਾਣੇ ਇਹ ਤਾਂ ਇਹ ਤਾਂ ਲੈ ਕੇ ਉਹ ਤੋਂ ਚੱਲੀ ਹੈ ਜੀ ਇੱਕ ਮੱਘਰ ਤੋਂ, ਇੱਕ ਮੱਘਰ ਤੋਂ ਚੱਲੀ ਹੈ ਜੀ, ਪੁਰਾਣੇ ਮਹੀਨੇ ਤੋਂ।
ਠੀਕ ਆ ਠੀਕ ਆ।
ਹੂੰ ਹਾਂ, ਇਹ ਤਾਂ ਬੁਝਦੀ ਨਹੀਂ ਜੀ, ਇਹ ਤਾਂ ਬੁਝਦੀ ਨਹੀਂ।
ਉਦੋਂ ਦੀ ਬੁਝੀ ਨਹੀਂ, ਇਹ ਤਾਂ ਤੜਕੇ ਹੱਥਾਂ ਚੱਲੀ ਜਾਂਦੀ ਆ।
ਹਾਂ, ਇੱਕ ਮੱਘਰ ਤੋਂ ਚੱਲੀ ਹੋਈ ਹੈ ਜੀ ਇਹ, ਤੇ ਦੋ ਮਹੀਨੇ ਹੋ ਗਏ ਤੋਂ ਬੁਝੀ ਨਹੀਂ ਜੀ।
ਠੀਕ ਆ।
ਹਾਂ
ਬਾਕੀ ਉਧਰ ਵੀ ਆਪਾਂ ਤੁਹਾਨੂੰ ਲੋਹੜੀ ਦਿਖਾਵਾਂਗੇ ਜਾ ਕੇ।
ਹਾਂ ਹਾਂ, ਉਧਰ ਲੋਹੜੀ ਤੁਹਾਨੂੰ ਦਿਖਾਉਂਦੇ ਆ, ਸਾਰੇ ਲੋਹੜੀ ਦਿਖਾਵਾਂਗੇ ਤੁਹਾਨੂੰ ਵੀ ਲੋਹੜੀ ਵੀ ਸਾਡੀ ਆਹ ਪੈਂਦੀ ਪਈ ਲੋਹੜੀ।
ਚਲੋ ਪਰਿਵਾਰ ਦੇ ਹਿਸਾਬ ਨਾਲ।
ਹਾਂ ਹਾਂ, ਵੀ ਸਾਡਾ ਪਰਿਵਾਰ ਆਹ ਹੈ।
ਤੂੰ ਵੀ ਬੋਲ ਜੀਤ ਕੁਛ ਹੁਣ।
ਨਾ ਨਾ, ਆਪਾਂ ਨਹੀਂ ਬੋਲਦੇ, ਆਪਾਂ ਕੀ ਬੋਲਣਾ।
ਤੂੰ ਦੱਸ ਕੁਛ, ਬਿਆਨ ਦੇ।
ਮੈਂ ਤਾਂ ਤੂੰ ਹੀ ਸਿੱਖੀ ਨਾ ਭਰਾ, ਲੱਤਾਂ ਦੁਖੀ ਜਾਂਦੀਆਂ।
ਤੇ ਉਹ ਕਿੱਧਰ ਗਿਆ ਤੇਰਾ ਬਰਾਦਰ?
ਬਰਾਦਰ ਤਾਂ ਪੈ ਗਿਆ।
ਪੈ ਗਿਆ।
ਹੂੰ ਉਹ ਬਰਾਦਰ ਸਾਹਿਬ ਉਹ ਆ ਗਏ, ਉਹ ਵੱਡੇ ਬਰਾਦਰ ਆ ਜਾਣਗੇ। ਉਹ ਸਾਰਿਆਂ ਦੇ, ਕਿਸੇ ਦਾ ਚਾਚਾ, ਕਿਸੇ ਦਾ ਤਾਇਆ, ਕਿਸੇ ਦਾ ਭਾਈ, ਕਿਸੇ ਦਾ ਉਹ ਹੈ। ਆਪਾਂ ਬੋਲ ਗਏ।
ਲੈ ਭਾਈ, ਕਿੱਥੇ ਤੇਰਾ ਉਹ ਤੇਰਾ ਬਲੌਗ ਬਲੌਗ ਇਹ ਬਲੌਗ ਲਿਆ।
ਬਣਾਈ ਜਾਂਦਾ ਇਹ। ਕੀ ਦਿੱਤਾ?
ਇਹ ਲੋਹੜੀ ਆ ਗਈ ਜੀ ਵੀ ਸਾਡੇ ਲੋਹੜੀ ਆ ਗਈ। ਇਹ ਸਾਡੀ ਸੱਤ ਘਰਾਂ ਦੀ ਲੋਹੜੀ ਹੈ ਜੀ। ਇਹ ਸੱਤ ਘਰਾਂ ਦੀ ਲੋਹੜੀ ਹੈ। ਇੱਥੇ ਵਧੀਆ ਲੋਹੜੀ ਪਈ ਹੈ, ਵਧੀਆ ਅਸੀਂ ਪ੍ਰੋਗਰਾਮ ਵੰਡਿਆ, ਸਾਰਾ ਕੁਝ ਵੰਡਿਆ ਜੀ ਇਹ 'ਚ। ਤੇ ਕੋਈ ਇਹ 'ਚ ਪ੍ਰੋਗਰਾਮ ਨਹੀਂ ਵੀ ਕਿਸੇ ਦਾ ਕੋਈ ਜਵਾਕ ਵੱਧ ਘੱਟ ਆਊਗਾ ਕੋਈ ਜਾਂ ਹੋਰ ਆਊਗਾ, ਕੋਈ ਗਰੀਬ ਦੇ ਵਗ ਵੀ ਨਹੀਂ ਚ। ਇਹ 'ਚ ਅਸੀਂ ਸਾਰੇ ਇਕੱਲੇ ਇਕੱਲੇ ਸੱਤ ਘਰਾਂ ਲੋਹੜੀ ਹੈ ਜੀ।
ਇੱਧਰ ਦਿਖਾ ਦੇ ਬਾਕੀ ਲੋਹੜੀ ਸਾਰੀ।
ਸਾਰੀ ਲੋਹੜੀ ਦੇਖੋ ਜੀ, ਇਹ ਸਾਰੀ ਲੋਹੜੀ।